ਪੰਜਾਬੀ ਫਿਲਮ ਇੰਡਸਟਰੀ ਦੇ ਮੁੱਖ ਅਦਾਕਾਰ ਜੋ ਸੀਗੇ ਜਸਵਿੰਦਰ ਸਿੰਘ ਭੱਲਾ, ਉਹਨਾਂ ਦਾ ਦੇਹਾਂਤ ਹੋ ਗਿਆ। ਇਹ ਦੁੱਖ ਭਰੀ ਘਟਨਾ ਜਿਹੜੀ ਹੈ ਅੱਜ ਵਾਪਰੀ ਹੈ। ਉੱਥੇ ਦੱਸ ਦਈਏ ਕਿ ਜਸਵਿੰਦਰ ਸਿੰਘ ਭੱਲਾ ਜੋ ਕਿ ਫੋਰਟਿਸ ਹਸਪੀਟਲ ਮੋਹਾਲੀ ਦੇ ਵਿੱਚ ਜਿਹੜੇ ਉਹ ਦਾਖਲ ਸੀਗੇ ਪਿਛਲੇ ਕੁਝ ਦੋ ਦਿਨਾਂ ਤੋਂ, ਜਿਸ ਨੂੰ ਵੇਖਦੇ ਹੋਏ ਨੂੰ ਖਬਰ ਜਿਹੜੀ ਉਹ ਸਾਹਮਣੇ ਆਈ ਹੈ ਕਿ ਉਹਨਾਂ ਦਾ ਦੇਹਾਂਤ ਜਿਹੜਾ ਹੋ ਗਿਆ। ਕਾਫੀ ਲੰਬੇ ਸਮੇਂ ਤੋਂ ਜਸਵਿੰਦਰ ਸਿੰਘ ਭੱਲਾ ਜਿਹੜੇ ਉਹ ਬਿਮਾਰ ਚੱਲ ਰਹੇ ਸੀਗੇ। ਦੱਸਦੀ ਕਿ ਇਲਾਜ ਜਿਹੜਾ ਹਸਪਤਾਲ ਦੇ ਵਿੱਚ ਚੱਲ ਰਿਹਾ ਸੀਗਾ, ਪਰ ਸਥਿਤੀ ਬੇਹੱਦ ਖਰਾਬ ਹੋਣ ਦੇ ਕਾਰਨ ਉਹਨਾਂ ਨੇ ਦਮ ਤੋੜ ਦਿੱਤਾ। ਵੱਡੀ ਜਾਣਕਾਰੀ ਦੱਸਦੀ ਕਿ ਉਹਨਾਂ ਨੇ ਪੰਜਾਹ ਸਾਲ ਦੀ ਉਮਰ ਦੇ ਵਿੱਚ ਜਸਵਿੰਦਰ ਸਿੰਘ ਭੱਲਾ ਨੇ ਜਿਹੜਾ ਆਖਰੀ ਸਾਹ ਲਏ ਨੇ। ਪੰਜਾਬੀ ਇੰਡਸਟਰੀ ਨੂੰ ਇੱਕ ਵੱਡਾ ਝਟਕਾ ਜਿਹੜਾ ਲੱਗਿਆ, ਇੱਕ ਬੇਹੱਦ ਮਸ਼ਹੂਰ ਨਾਮ, ਹਰ ਚਿਹਰੇ ਤੇ ਜਿਹੜਾ ਮੁਸਕਾਨ ਲਿਆਉਣ ਦੇ ਲਈ ਜਸਵਿੰਦਰ ਸਿੰਘ ਭੱਲਾ ਦਾ ਨਾਮ ਹਮੇਸ਼ਾ ਹੀ ਮੁੱਖ ਤੇ ਆਉਂਦਾ ਸੀਗਾ। ਕੋਈ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਕੋਈ ਵੀ ਫਿਲਮ ਹੋਵੇ, ਜਸਵਿੰਦਰ ਸਿੰਘ ਭੱਲਾ ਦਾ ਨਾਮ ਜਿਹੜਾ ਹਮੇਸ਼ਾ ਆਉਂਦਾ ਸੀਗਾ। ਉਹਨਾਂ ਦਾ ਕਿਰਦਾਰ ਜਿਹੜਾ ਹਮੇਸ਼ਾ ਪਸੰਦ ਕੀਤਾ ਜਾਂਦਾ ਸੀਗਾ, ਜਿਸ ਨੂੰ ਵੇਖਦੇ ਹੋਏ ਹੁਣ ਪੰਜਾਬੀ ਇੰਡਸਟਰੀ ਦੇ ਵਿੱਚ ਜਿਹੜੀ ਉਹ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਅਲਵਿਦਾ ਕਹਿ ਗਏ ਨੇ ਜਸਵਿੰਦਰ ਸਿੰਘ ਭੱਲਾ, ਫਾਨੀ ਦੁਨੀਆ ਨੂੰ ਛੋੜ ਕੇ ਜਿਹੜੇ ਨੇ ਜਾ ਚੁੱਕੇ ਨੇ ਜਸਵਿੰਦਰ ਸਿੰਘ ਭੱਲਾ। ਤੇ ਉੱਥੇ ਹੀ ਚਾਚਾ ਚਤਰਾ ਕਿਰਦਾਰ ਦੇ ਨਾਲ ਮਸ਼ਹੂਰ ਹੋਣ ਵਾਲੇ, ਸਾਰਿਆਂ ਨੂੰ ਹਸਾਉਣ ਵਾਲੇ ਜਸਵਿੰਦਰ ਸਿੰਘ ਭੱਲਾ ਦਾ ਦੇਹਾਂਤ ਜਿਹੜਾ ਹੋਇਆ, ਬਹੁਤ ਹੀ ਜ਼ਿਆਦਾ ਮੰਦਭਾਗੀ ਖਬਰ ਜਿਹੜੀ ਉਹ ਅੱਜ ਉੱਠ ਕੇ ਸੁਣਨ ਨੂੰ ਮਿਲੀ ਹੈ। ਤੇ ਉੱਥੇ ਹੀ ਪੰਜਾਬੀ ਫਿਲਮ ਜਗਤ ਦੇ ਵਿੱਚ ਜਿਹੜੀ ਸੋਗ ਦੀ ਲਹਿਰ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਜਸਵਿੰਦਰ ਸਿੰਘ ਭੱਲਾ ਦਾ ਦੱਸਦੀਏ ਕਿ ਦੱਸਿਆ ਜਾ ਰਿਹਾ ਸੂਤਰਾਂ ਅਨੁਸਾਰ ਕੱਲ੍ਹ ਬਾਰਾਂ ਵਜੇ ਜਿਹੜਾ ਹੈ ਬਲੌਂਗੀ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਜਿਹੜਾ ਉਹਨਾਂ ਦਾ ਕੀਤਾ ਜਾਵੇਗਾ। ਜਸਵਿੰਦਰ ਸਿੰਘ ਭੱਲਾ ਦੇ ਦੇਹਾਂਤ ਤੇ ਉਹਨਾਂ ਦੇ ਕਰੀਬੀ ਦੋਸਤ ਅਤੇ ਅਦਾਕਾਰ ਬਾਲ ਮੁਕੰਦ ਸ਼ਰਮਾ ਦੇ ਵੱਲੋਂ ਵੀ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਕਿਸਮ ਦੀ ਇਸ ਤਰੀਕੇ ਦੀ ਕੋਈ ਖਬਰ ਜਿਹੜੀ ਉਹ ਸਾਹਮਣੇ ਨਹੀਂ ਆ ਸਕਦੀ ਸੀ, ਕਿਉਂਕਿ ਉਹ ਜਿਹੜੇ ਥੋੜ੍ਹੇ ਬਹੁਤ ਠੀਕ ਹੋ ਗਏ ਸੀਗੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਮੀਦ ਸੀਗੀ ਜਿੱਦਾਂ ਹਰ ਵਾਰੀ ਉਹ ਢਿੱਲੇ ਮੱਠੇ ਹੋ ਜਾਂਦੇ ਨੇ ਤਾਂ ਠੀਕ ਹੋ ਕੇ ਵਾਪਸ ਆ ਜਾਂਦੇ ਨੇ, ਪਰ ਹਸਪਤਾਲ ਦੇ ਵਿੱਚ ਉਹ ਮੁੜ ਵਾਪਸ ਨਹੀਂ ਆਉਣਗੇ, ਅਜਿਹੀ ਜਿਹੜਾ ਖਬਰ ਉਹਨਾਂ ਨੇ ਨਹੀਂ ਸੋਚੀ ਸੀਗੀ, ਜਿਸ ਨੂੰ ਵੇਖਦੇ ਹੋਏ ਮੰਦਭਾਗੀ ਖਬਰ ਜਿਹੜੀ ਹੈ ਸਵੇਰੇ ਹੀ ਦੇਖਣ ਨੂੰ ਮਿਲੀ ਹੈ। ਦੱਸਦੀ ਕਿ ਜਸਵਿੰਦਰ ਭੱਲਾ ਨੇ ਰਾਤ ਨੂੰ ਅੱਠ ਤੋਂ ਨੌ ਵਜੇ ਦੇ ਕਰੀਬ ਖਾਣਾ ਖਾਧਾ ਅਤੇ ਇਸ ਤੋਂ ਬਾਅਦ ਉਹਨਾਂ ਨੂੰ ਅਚਾਨਕ ਉਲਟੀ ਹੋ ਗਈ ਤੇ ਉਹ ਬੇਹੋਸ਼ ਹੋ ਕੇ ਤੇ ਉਹਨਾਂ ਨੂੰ ਦੱਸਦੀ ਕਿ ਦੌਰਾ ਹੋਇਆ ਸੀ, ਜਿਸ ਤੋਂ ਬਾਅਦ ਉਹ ਬੇਹੋਸ਼ ਹੋ ਗਏ ਤੇ ਉਹਨਾਂ ਨੂੰ ਤੁਰੰਤ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬ੍ਰੇਨ ਸਟ੍ਰੋਕ ਜਿਹੜਾ ਹੋਇਆ ਸੀਗਾ।
ਤੇ ਬਲੀਡਿੰਗ ਜਿਹੜੀ ਹੈ ਪੂਰਾ ਹੀ ਫੈਲ ਚੁੱਕੀ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਸਰਜਰੀ ਕਰਨ ਦੇ ਲਈ ਕਿਹਾ, ਪਰ ਡਾਕਟਰ ਨੇ ਦੱਸਿਆ ਹੈ ਕਿ ਬਲੀਡਿੰਗ ਕਾਫੀ ਜ਼ਿਆਦਾ ਹੱਦ ਤੱਕ ਜਿਹੜੀ ਉਹ ਫੈਲ ਗਈ ਸੀ ਤੇ ਸਥਿਤੀ ਬੇਹੱਦ ਖਰਾਬ ਹੋਣ ਦੇ ਕਾਰਨ ਜਿਹੜਾ ਸੋ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਆਰਟਿਸਟ ਜੁੜ ਚੁੱਕੇ ਨੇ ਉਦਿਤ ਸ਼ਰਮਾ। ਉਦਿਤ ਸ਼ਰਮਾ, ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਉਹ ਅੱਜ ਸਾਹਮਣੇ ਆਈ, ਜਸਵਿੰਦਰ ਸਿੰਘ ਭੱਲਾ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ।
ਬਹੁਤ ਹੀ ਮੰਦਭਾਗੀ ਘਟਨਾ ਹੈ ਜੀ ਇਹ। ਅੱਜ ਸੁਣਨਾ ਸਵੇਰੇ ਅਚਾਨਕ ਸਾਡੇ ਲਈ ਬਹੁਤ ਹੀ ਇਹ ਨਿੰਦਣਯੋਗ ਆ ਕਿ ਪ੍ਰਮਾਤਮਾ ਨੇ ਪੰਜਾਬੀ ਫਿਲਮ ਇੰਡਸਟਰੀ 'ਚ ਬਹੁਤ ਵੱਡਾ ਘਾਟਾ ਪਾਇਆ ਆ ਕਿ ਜਦੋਂ ਦੇਖਿਆ ਜਾਵੇ ਕਿ ਹਰ ਇੱਕ ਦੇ ਚਿਹਰੇ ਨੂੰ ਹਸਾਉਣਾ, ਹਰ ਇੱਕ ਨੂੰ ਹਸਾਉਣ ਵਾਲੇ ਸਾਡੇ ਅੱਜ ਇਨਸਾਨ ਤੁਰ ਪਏ ਨੇ ਦੁਨੀਆ ਤੋਂ, ਤੇ ਬਹੁਤ ਹੀ ਜ਼ਿਆਦਾ ਅਫਸੋਸ ਹੋ ਰਿਹਾ, ਬਹੁਤ ਜ਼ਿਆਦਾ ਦੁੱਖ ਲੱਗ ਰਿਹਾ ਕਿ ਉਹਨਾਂ ਦਾ ਇਸ ਉਮਰੇ ਜਾਣਾ, ਹਜੇ ਕੋਈ ਬਹੁਤੀ ਉਮਰ ਨਹੀਂ ਸੀ, ਪੈਂਹਠ ਸਾਲ ਦੇ ਸਨ ਜਸਵਿੰਦਰ ਭੱਲਾ ਜੀ, ਤੇ ਆਪਣੇ ਅਦਾਕਾਰੀ ਨਾਲ ਅੱਜ ਵੀ ਫਿਲਮਾਂ ਵਿੱਚ ਜਾਨ ਪਾਉਣ ਵਾਲੇ ਪਹਿਲੇ ਕਲਾਕਾਰ ਬਣਦੇ ਸਨ। ਤੇ ਇਹ ਸੁਣ ਕੇ ਤੇ ਸਾਨੂੰ ਇੰਨਾ ਕੁ ਦੁੱਖ ਲੱਗਾ ਹੈ ਕਿ ਸਾਡੀ ਫਿਲਮ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਜੀ।
ਇਸ ਦੇ ਨਾਲ ਹੀ ਉਦਿਤ, ਕਿਹਾ ਜਾ ਰਿਹਾ ਕਿ ਕਾਫੀ ਲੰਬੇ ਸਮੇਂ ਤੋਂ ਜਿਹੜੇ ਨੇ ਬਿਮਾਰ ਚੱਲ ਰਹੇ ਸਨ।
ਬਿਮਾਰ ਚੱਲ ਰਹੇ ਸਨ ਕਾਫੀ ਲੰਬੇ ਸਮੇਂ ਤੋਂ, ਪਰ ਇਹ ਹੈ ਕਿ ਐਡਮਿਟ ਹੋਣ ਦੇ ਕਰਕੇ ਕਦੀ ਉਹ ਠੀਕ ਹੁੰਦੇ ਸਨ, ਕਦੀ ਬਿਮਾਰ ਹੁੰਦੇ ਸਨ। ਇਹ ਤਾਂ ਚਲੋ ਚੀਜ਼ਾਂ ਨੋਰਮਲ ਚੱਲਦੀਆਂ ਰਹਿੰਦੀਆਂ ਨੇ, ਪਰ ਇੱਕ ਅਚਾਨਕ ਚਲੇ ਜਾਣਾ ਉਹ ਬਹੁਤ ਵੱਡਾ ਘਾਟਾ ਹੈ ਜੀ।
ਜੀ ਜੀ ਅਜਿਹੀ ਉਹਨਾਂ ਦੇ ਦੋਸਤਾਂ ਦੇ ਨਾਲ ਜਿਹੜੀ ਗੱਲਬਾਤ ਹੋਈ, ਉਹਨਾਂ ਦੇ ਵੱਲੋਂ ਵੀ ਜਿਹੜਾ ਸਾਂਝੀ ਕੀਤੀ ਗਈ ਕਿ ਗੱਲਬਾਤ ਕਿ ਅਜਿਹਾ ਸੋਚਿਆ ਵੀ ਨਹੀਂ ਸੀਗਾ ਕਿ ਅਜਿਹੀ ਘਟਨਾ ਜਿਹੜੀ ਅਚਾਨਕ ਵਾਪਰ ਜਾਵੇਗੀ। ਜਿਵੇਂ ਕਿ ਤੁਸੀਂ ਦੱਸਿਆ ਕਿ ਉਹ ਬਿਮਾਰ ਹੁੰਦੇ ਸੀ, ਫਿਰ ਠੀਕ ਹੋ ਜਾਂਦੇ ਸੀ, ਤੇ ਉਹਨਾਂ ਨੇ ਸੋਚਿਆ ਕਿ ਬਿਮਾਰ ਹੋ ਜਾਣਗੇ ਤਾਂ ਠੀਕ ਹੋ ਕੇ ਫਿਰ ਵਾਪਸ ਆ ਜਾਣਗੇ।
ਬਿਲਕੁਲ, ਇਹ ਤਾਂ ਹਰ ਕਿਸੇ ਨੂੰ ਆਸ ਹੁੰਦੀ ਹੈ ਜੀ। ਘਰ ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਦੀ ਆਸ ਘਰ ਦੇ ਜੀਅ ਨੂੰ ਹੁੰਦੀ ਆ ਜੀ, ਮਾਂ ਪਿਓ ਨੂੰ ਹੁੰਦੀ ਆ ਜੀ, ਭੈਣ ਭਰਾ ਨੂੰ ਹੁੰਦੀ ਆ, ਬੱਚਿਆਂ ਨੂੰ ਹੁੰਦੀ ਆ, ਤੇ ਇਸ ਚੀਜ਼ ਦੀ ਆਸ ਸਾਰਿਆਂ ਨੂੰ ਹੁੰਦੀ ਆ। ਬਾਕੀ ਸਾਡੀ ਫਿਲਮ ਇੰਡਸਟਰੀ ਦੇ ਇੱਕ ਪਰਿਵਾਰ ਆ, ਇਸ ਪਰਿਵਾਰ ਨੂੰ ਹਮੇਸ਼ਾ ਆਸ ਹੁੰਦੀ ਸੀ ਕਿ ਹਰ ਕਿਸੇ ਨੂੰ ਇਹ ਆਸ ਹੁੰਦੀ ਸੀ ਕਿ ਜੋ ਜਲਦੀ ਠੀਕ ਹੋ ਕੇ ਦੁਬਾਰਾ ਫਿਲਮ ਇੰਡਸਟਰੀ ਜੁਆਇਨ ਕਰਨਗੇ, ਜਲਦੀ ਕੋਈ ਨਵਾਂ ਪ੍ਰੋਜੈਕਟ ਲੈ ਕੇ ਆਉਣਗੇ।
ਜੀ
ਸੋ ਜਿਸ ਤਰ੍ਹਾਂ ਆਪਾਂ ਵੇਖਦੇ ਹਾਂ ਕਿ ਅਸੀਂ ਬਚਪਨ ਤੋਂ ਉਹਨਾਂ ਦਾ ਛਣਕਾਟਾ, ਕੈਰੀ ਔਨ ਜੱਟਾ, ਫੈਮਿਲੀ ਚਾਰ ਸੌ ਵੀਹ, ਇਹੋ ਜਿਹੀਆਂ ਕਿੰਨੀਆਂ ਫਿਲਮਾਂ ਨੇ, ਅਨੇਕਾਂ ਫਿਲਮਾਂ ਨੇ ਜਿਨ੍ਹਾਂ ਵਿੱਚ ਉਹਨਾਂ ਨੇ ਬਹੁਤ ਬਖੂਬ ਰੋਲ ਨਿਭਾਇਆ ਹੈ ਤੇ ਉਹ ਬਹੁਤ ਨੇਕ ਇਨਸਾਨ ਸਨ, ਚੰਗੇ ਇਨਸਾਨ ਸਨ, ਵਧੀਆ ਪਰਿਵਾਰ ਸਨ।
ਛਣਕਾਟਾ ਦਾ ਤੁਸੀਂ ਜ਼ਿਕਰ ਕੀਤਾ ਹੈ ਤੇ ਉਸ ਦੇ ਜ਼ਰੀਏ ਉਹ ਬੇਹੱਦ ਮਕਬੂਲ ਹੋਏ ਸੀਗੇ।
ਛਣਕਾਟੇ ਤੋਂ ਬਹੁਤ ਫੇਮਸ ਹੋਏ ਸਨ। ਇੱਕ ਉਹਨਾਂ ਨੂੰ ਆਪਣੀ ਫਿਲਮ ਇੰਡਸਟਰੀ ਦੇ ਵਿੱਚ ਚਾਚਾ ਚਤਰਾ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ ਤੇ ਉਹ ਵੀ ਬਹੁਤ ਵਧੀਆ ਉਹਨਾਂ ਦਾ ਕਿਰਦਾਰ ਸੀ।
ਜੀ
ਤੇ ਬਾਕੀ ਫੈਮਿਲੀ ਚਾਰ ਸੌ ਵੀਹ ਉਹ ਵੀ ਬਹੁਤ ਵਧੀਆ ਫਿਲਮ ਸੀ। ਕੈਰੀ ਔਨ ਜੱਟਾ ਦੇ ਵਿੱਚ ਉਹਨਾਂ ਦਾ ਬਾਖੂਬ ਤੇ ਕ- ਕੋਟ ਵਾਲੀ ਜਿਹੜੀ ਆਪਾਂ ਵਕੀਲ ਵਾਲੀ ਉਹਨਾਂ ਨੇ ਡਾਇਲੋਗ ਮਸ਼ਹੂਰ ਹੋਇਆ ਸੀ ਕਿ ਕਾਲਾ ਕੋਟ ਐਵੇਂ ਨਹੀਂ ਪਾਇਆ। ਇੱਕ ਉਹਨਾਂ ਦਾ ਡਾਇਲੋਗ ਮਸ਼ਹੂਰ ਹੋਇਆ ਸੀਗਾ, ਸਹੇਲੀ ਤੇ ਹਵੇਲੀ ਇੰਨੀ ਛੇਤੀ ਨਹੀਂ ਬਣਦੀ। ਇਹੋ ਜਿਹੇ ਕਈ ਅ, ਉਹਨਾਂ ਦੇ ਡਾਇਲੋਗ ਨੇ, ਇਹੋ ਜਿਹੇ ਕਈ ਉਹਨਾਂ ਦੀਆਂ ਗੱਲਾਂ ਨੇ ਜੋ ਲੋਕਾਂ ਦੇ ਦਿਲਾਂ ਤੇ ਸਦੀਆਂ ਭਰ ਰਾਜ ਕਰਨਗੀਆਂ। ਤੇ ਮੈਂ ਆਪਣੇ ਵੱਲੋਂ ਪੂਰਾ ਅਫਸੋਸ ਇਸ ਚੀਜ਼ ਤੇ ਕਰਦਾ ਕਿ ਅਸੀਂ ਸੁ- ਇਸ ਖਬਰ ਨੂੰ ਸੁਣਨ ਲਈ ਸਾਡਾ ਮਨ ਜਿਹੜਾ ਆ ਉਹ ਅੱਜ ਡੋਲ ਗਿਆ ਹੈ।
ਜੀ
ਤੇ ਅੱਜ ਇੱਕ ਦੁਨੀਆ ਤੇ ਇੱਕ ਹੱਸਦਾ ਚਿਹਰਾ
ਜੀ ਜੀ ਉਦਿਤ, ਵਧੇਰੀ ਜਾਣਕਾਰੀ ਦੇ ਲਈ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਉਹ ਸਾਡੇ ਨਾਲ ਸੁਨੀਲ ਪੌਲ ਅਭਿਨੇਤਾ ਜੁੜ ਚੁੱਕੇ ਨੇ। खबर आई है जसविंदर भल्ला की जो जो देहांत हो चुका है, क्या कुछ कहोगे उसको लेकर के, क्योंकि कॉमेडी की दुनिया से आप भी अच्छे तरीके से वाकिफ हो, उनके साथ काम किया है।
बहुत ही बुरी खबर आज सुबह सुनने मिली है। मतलब सुबह का जो कह सकते हैं कि शुरुआत बहुत ही दुखद हुई है। जसपिंदर जी की बहुत ही अचानक दुखद इस तरह से जाने की खबर आई है। बहुत ही हम कॉमेडी के लिए, खासकर पूरी पंजाब इंडस्ट्री के लिए, पूरी हिंदी इंडस्ट्री के लिए तो है ही, आ, लेकिन ये उन लोगों के लिए बहुत दुखद है जिन जिन्होंने उनको बचपन से कॉमेडी करते हुए देखा। हमने अपने बचपन से उनको कॉमेडी करते हुए देखा है, फिल्मों में देखा है, जसपाल भट्टी साहब के साथ करते हुए देखा है, कई पंजाबी शोज में, कई फिल्मों में देखा है। बड़ी बड़ी हिट फिल्में उनके नाम पर है। और और ये कॉमेडी के बहुत बड़े सुपरस्टार पंजाबी फिल्मों के रहे हैं। ऐसा कहा जाता है कि भल्ला साहब जिस फिल्म में हो वो फिल्म लोग बहुत ही परिवार के साथ देखने जाते हैं कॉमेडी।
सुपर डुपर हिट जाती थी। जैसे आप बिल्कुल सही कहा आपने कि भल्ला साहब जिस फिल्म में होते थे वो फिल्म हमेशा सुपर डुपर हिट जाती थी।
जी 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 जी। तो आज उनके जाने का बड़ा दुख हो रहा है क्योंकि बहुत हंसने हंसने हंसाने वाले कलाकार जब इस तरह से चले जाते हैं तो कहने की कोई बात नहीं कि वो सभी सभी को बड़ा बड़ा दुख होता है।
जी,
और हम खासकर कॉमेडियन के लिए तो वो तो गुरु का दर्जा रखते थे और उनका जाना बहुत ही दुखद है, बहुत ही दुखद है। लेकिन उनका काम जो है वो हमेशा हमने जी
आप भी एक बहुत अच्छे कॉमेडियन हैं उनकी। जी जी, तो इसी के साथ आप भी एक बहुत अच्छे कॉमेडियन रहे हैं और इसी के साथ जसविंदर भल्ला जो कि जिन्होंने अपनी शुरुआत भी इन्होंने अपनी कॉमेडियन से ही की थी फिल्म इंडस्ट्री में और काफ़ी ज़्यादा नाम अगर बॉलीवुड इंडस्ट्री में है और बॉलीवुड इंडस्ट्री में भी इनका काफ़ी नाम था।
जी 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 मैं समझता हूँ कि हमेशा इनका नाम रहेगा क्योंकि उन्होंने इतना अच्छा अच्छा बढ़िया बढ़िया काम किया है। ये अपने काम के जरिए हमेशा आ, फिल्म में जब तक रहेगी, कॉमेडी जब तक रहेगी, ये एंटरटेनमेंट दुनिया जब तक रहेगी, जसपिंदर भल्ला जी का नाम बहुत ही आन बान शान से लिया जाएगा, गुरु के दर्जे पे लिया जाएगा और हमेशा ये हमेशा अपने काम के जरिए हम सब कलाकारों को प्रेरणा देते रहेंगे और दर्शकों को हंसाते रहेंगे।
सुनील हंसमुख किरदार के साथ हमेशा जाने जाते थे।
जी, बिल्कुल बिल्कुल, इनकी इनकी फिल्म में एंट्री होते ही लोग हंसने लगते थे, क्योंकि ये इनका एक कमाल का स्टाइल था, एक बढ़िया स्टाइल था, लोग उसको देखना चाहते थे हर फिल्म में, और वो जिस भी फिल्म में आते थे दर्शक पेट पकड़ के हंसते थे। और ये दर्शकों को आ, के साथ में उनका एक ऐसा ही रिश्ता था कि मतलब समझ जाओ कि ये ये दर्शक इनके लिए और ये दर्शकों के लिए थे।
जैसे ही आपने बताया कि अगर किसी इंसान के अंदर कुछ ऐसी भावना होती है गुस्से को लेकर के या किसी भी चीज़ को लेकर के, तो वो साफ झलकती हुई दिखाई देती है। लेकिन जसविंदर भल्ला को जो भी इंसान देखता था हमेशा स्माइल करते हुए नजर आते थे वो।
जी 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 बिल्कुल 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 वैसे ही होता था। और मैं वाकई कह रहा हूँ कि ये बहुत ही आज सुबह जो खबर आई है, मतलब भगवान उनको हमेशा हंसता रखे, हंसाता रखे, क्योंकि दुनिया में उन्होंने बहुत हंसी बांटी है। और बहुत ही नेक इंसान, प्यारे इंसान, इंसान भी बहुत प्यारे हैं, बहुत ही डाउन टू अर्थ इंसान, बहुत ही इतने गुणी, इतने बड़े स्टार होने के बावजूद भी जरा भी एक पैसे का भी उनको कोई घमंड नहीं था या कोई इस तरह का कोई उनकी अदाकारी में कोई कोई कमी नहीं थी किसी तरह की।
जी। सो सुनील पॉल, बहुत बहुत धन्यवाद आपका हमारे साथ जुड़ने के लिए। ਸੋ ਅੱਜ ਪੰਜਾਬੀ ਇੰਡਸਟਰੀ ਦੇ ਵਿੱਚ ਦੁੱਖ ਦੀ ਲਹਿਰ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਮਸ਼ਹੂਰ ਕਲਾਕਾਰ, ਮੁੱਖ ਕਲਾਕਾਰ ਪੰਜਾਬੀ ਇੰਡਸਟਰੀ ਦੇ ਅੱਜ ਦੁਨੀਆ ਨੂੰ ਜਿਹੜੇ ਨੇ ਅਲਵਿਦਾ ਕਹਿ ਗਏ ਨੇ, ਆਪਣੇ ਚਾਹੁਣ ਵਾਲਿਆਂ ਨੂੰ ਜਿਹੜਾ ਛੱਡ ਕੇ ਜਿਹੜੇ ਨੇ ਜਾ ਚੁੱਕੇ ਨੇ, ਫਾਨੀ ਦੁਨੀਆ ਨੂੰ ਜਿਹੜੇ ਨੇ ਅਲਵਿਦਾ ਕਹਿ ਚੁੱਕੇ ਨੇ ਜਸਵਿੰਦਰ ਸਿੰਘ ਭੱਲਾ। ਹਰ ਇੱਕ ਲਈ ਬੜੀ ਹੈਰਾਨ ਕਰਨ ਦੇਣ ਵਾਲੀ ਗੱਲ ਜਿਹੜੀ ਉਹ ਅੱਜ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਅਚਾਨਕ ਕਿਸੇ ਦਾ ਚਲੇ ਜਾਣਾ ਉਹ ਬੰਦੇ ਨੂੰ ਜ਼ਿਆਦਾ ਦੁੱਖ ਦਿੰਦਾ। ਇਸ ਨੂੰ ਵੇਖਦੇ ਹੋਏ ਅੱਜ ਸੋ ਇਸ ਦੇ ਨਾਲ ਹੀ ਸਾਡੇ ਨਾਲ ਪੰਜਾਬੀ ਆਰਟਿਸਟ ਵੱਡਾ ਸਰਾਓ ਜੁੜ ਚੁੱਕੇ ਨੇ। ਅੱਜ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ, ਜਸਵਿੰਦਰ ਸਿੰਘ ਭੱਲਾ ਜਿਹੜੇ ਨੇ ਅੱਜ ਅਲਵਿਦਾ ਕਹਿ ਚੁੱਕੇ ਨੇ ਦੁਨੀਆ ਨੂੰ।
ਹੈਲੋ।
ਕੀ ਕੁਝ ਕਹੋਗੇ, ਅੱਜ ਜਸਵਿੰਦਰ ਸਿੰਘ ਭੱਲਾ ਜਿਹੜੇ ਨੇ ਅੱਜ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ?
ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਾ ਮੰਦਭਾਗੀ ਖਬਰ ਹੈਗੀ ਇਹ।
ਜੀ। ਸੋ ਅੱਜ ਉੱਠਦੇ ਸਾਰ ਹੀ ਪਤਾ ਲੱਗਣਾ, ਅਜਿਹੀ ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਫੈਲ ਜਾਣਾ, ਇੱਕ ਦੁਖਦਾਈ ਖਬਰ ਜਿਹੜੀ ਉਹ ਮੈਨੂੰ ਲੱਗਦਾ ਹੈ ਕਿ ਦੇਖਣ ਨੂੰ ਮਿਲ ਰਹੀ ਹੈ ਅੱਜ।
ਹਾਂਜੀ
ਵੱਡਾ ਸਰਾਓ।
ਹਾਂਜੀ, ਮੈਂ ਪਹਿਲਾਂ ਤਾਂ ਠੀਕ ਸੀਗੇ, ਬਿਜਲੀ ਠੀਕ ਹੋ ਗਈ ਸੀਗੀ ਤੇ ਅੱਜ ਸਵੇਰੇ ਹੀ ਉੱਠਿਆ ਗਿਆ, ਇੱਦਾਂ ਦੀ ਕੋਈ ਖਬਰ ਹਾਲੇ ਤੱਕ ਸੁਣੀ ਵੀ ਨਹੀਂ ਸੀ ਵੀ ਜਸਵਿੰਦਰ ਭੱਲਾ ਜੀ ਬਿਮਾਰ ਨੇ ਜਾਂ ਬਿਮਾਰ ਚੱਲ ਰਹੇ ਨੇ।
ਅਚਾਨਕ ਹੀ ਇਹ ਜੀ ਖਬਰ ਸੁਣੀ ਤਾਂ ਸ਼ੌਕ ਜਿਹਾ ਲੱਗਿਆ ਵੀ ਇਹ ਸੱਚ ਹੈ ਕਿ ਝੂਠ ਹੈ, ਪਹਿਲਾਂ ਤਾਂ ਇਹ ਕਲੀਅਰ ਕਰਨਾ ਬੜਾ ਔਖਾ ਹੋ ਗਿਆ।
ਜੀ ਜੀ ਬਿਲਕੁਲ।
ਹਾਂ ਹਾਂਜੀ, ਵੀ ਸੱਚ ਹੈ, ਤੋਂ ਆਪਾਂ ਨੂੰ ਕਿਹੜਾ ਪਤਾ ਸੀ ਉਹਨਾਂ ਦਾ ਵੀ ਉਹ ਬਿਮਾਰ ਹੈ ਜਾਂ ਕਿਵੇਂ ਹੈ, ਠੀਕ ਠਾਕ ਸੀਗੇ, ਵਧੀਆ ਹੱਸਦੇ ਖੇਡਦੇ ਸੀਗੇ। ਬਹੁਤ ਮਾੜੀ ਖਬਰ ਹੈਗੀ ਇਹ ਪੰਜਾਬੀ ਇੰਡਸਟਰੀ ਲਈ।
ਤੇ ਇਸ ਦੇ ਨਾਲ ਹੀ ਕਿਹਾ ਜਾ ਰਿਹਾ ਸੀਗਾ ਕਿ ਉਹ ਕਾਫੀ ਲੰਬੇ ਸਮੇਂ ਤੋਂ ਜਿਹੜੇ ਨੇ ਬਿਮਾਰ ਵੀ ਚੱਲ ਰਹੇ ਸੀਗੇ ਕੁਝ।
ਹਾਂ ਮੈਮ, ਸੁਣਿਆ ਤਾਂ ਆ ਰਿਹਾ ਸੀ ਵੀ ਬਿਮਾਰ ਚੱਲ ਰਹੇ ਸੀ, ਪਰ ਇੱਦਾਂ ਨਹੀਂ ਸੁਣਿਆ ਜਾ ਰਿਹਾ ਸੀ ਵੀ ਇੰਨੇ ਬਿਮਾਰ, ਇੰਨੇ ਵੀ ਜ਼ਿਆਦਾ ਸੀਰੀਅਸ ਹੋਣੇ ਹੁੰਦੇ ਹੋ ਜਾਣਗੇ ਨਾ। ਵੀ ਆਪਾਂ ਨੂੰ ਇਹਦਾ ਸਾਰਿਆਂ ਨਾਲੋਂ ਵੱਡਾ ਦੁੱਖ ਤਾਂ ਇਹੀ ਹੈਗਾ ਵੀ ਅਚਨਚੇਤ ਹੀ ਪਤਾ ਲੱਗਿਆ ਆਪਾਂ ਨੂੰ ਸਾਰਿਆਂ ਨੂੰ।
ਇਸ ਦੇ ਨਾਲ ਹੀ ਜਸਵਿੰਦਰ ਸਿੰਘ ਭੱਲਾ ਦੇ ਡਾਇਲੋਗਸ ਦੀ ਗੱਲ ਕੀਤੀ ਜਾਵੇ, ਬੇਮਿਸਾਲ ਡਾਇਲੋਗਸ ਦੀ ਡਿਲੀਵਰੀ ਜਿਹੜੀ ਉਹ ਕਰਕੇ ਜਿਸ ਨੂੰ ਲੈ ਕੇ ਉਹ ਕਾਫੀ ਜ਼ਿਆਦਾ ਮਸ਼ਹੂਰ ਸੀਗੇ ਪੰਜਾਬੀ ਇੰਡਸਟਰੀ ਦੇ ਵਿੱਚ, ਪੰਚ ਲਾਈਨਸ ਨੂੰ ਲੈ ਕੇ ਮਸ਼ਹੂਰ ਸੀਗੇ। ਸੋ ਮੈਨੂੰ ਲੱਗਦਾ ਕਿ ਪੰਜਾਬੀ ਇੰਡਸਟਰੀ ਦੇ ਲਈ ਇੱਕ ਬਹੁਤ ਹੀ ਵੱਡੀ ਗੱਲ ਹੈ ਕਿ ਅਜਿਹੇ ਕਲਾਕਾਰ ਦਾ ਉਹਨਾਂ ਤੋਂ ਦੂਰ ਹੋ ਜਾਣਾ।
ਮੈਡਮ, ਇੱਕ ਪੰਜਾਬੀ ਛਣਕਾਟਾ ਤੋਂ ਲੈ ਕੇ ਪੰਜਾਬੀ ਇੰਡਸਟਰੀ ਨੂੰ ਹੁਣ ਤੱਕ ਕਿੰਨੀਆਂ ਦਿੱਗਜ ਫਿਲਮਾਂ ਦੇ ਚੁੱਕੇ ਨੇਗੇ। ਕਮੇਡੀ ਦੇ ਥੰਮ ਐਕਟਰ ਮੰਨੇ ਜਾਂਦੇ ਸੀਗੇ ਉਹ, ਉਹਨਾਂ ਦੇ ਉੱਤੋਂ ਕਮੇਡੀ ਐਕਟਰ ਕੋਈ ਵੀ ਨਹੀਂ ਸੀ।
ਜੀ।
ਤੁਸੀਂ ਦੇਖੋ ਛਣਕਾਟਾ ਤੋਂ ਲੈ ਲਓ, ਜਸਵਿੰਦਰ ਭੱਲਾ ਜੀ ਵਰਗੇ, ਉੱਥੋਂ ਲੈ ਕੇ ਹੁਣ ਤੱਕ ਦਾ ਜਿਹੜਾ ਵੀ ਸਫ਼ਰ ਸੀ ਉਹਨਾਂ ਦਾ ਬਹੁਤ ਵਧੀਆ ਸਫ਼ਰ ਸੀ ਅਤੇ ਬਹੁਤ ਵਧੀਆ ਹੀ ਨੇਚਰ ਦੇ ਸੁਭਾਅ ਦੇ ਵੀ ਵਧੀਆ ਸੀਗੇ ਅਤੇ ਐਕਟਰ ਵੀ ਬਾ ਕਮਾਲ ਹੀ ਸੀਗੇ ਉਹ।
ਉੱਨੀ ਸੌ ਅਠਾਸੀ ਦੇ ਵਿੱਚ ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀਗੀ।
ਹਾਂਜੀ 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 ਮੈਮ।
ਇਸ ਜੀ ਜੀ।
ਅਤੇ ਹਾਂਜੀ, ਨਾਲ ਨਾਲ job Punjabi university, Patiala Punjabi university Ludhiana agriculture 'ਚ ਉੱਥੇ ਜੋਬ ਵੀ ਕਰਦੇ ਸੀਗੇ ਜੀ।
ਸੋ ਉਹਨਾਂ ਨਾਲ ਤੁਸੀਂ ਕੰਮ ਕੀਤਾ ਹੋਇਆ ਹੈ, ਸੋ ਕਿਵੇਂ ਦਾ ਸੁਭਾਅ, ਕਿਵੇਂ ਦਾ ਨੇਚਰ ਜਿਹੜਾ ਉਹਨਾਂ ਨੂੰ ਦੇਖਣ ਨੂੰ ਮਿਲਦਾ ਸੀਗਾ, ਕਿੰਨੀ ਕੁ ਪੋਜ਼ਿਟਿਵਿਟੀ ਜਿਹੜੀ ਉਹ ਦੇਖਣ ਨੂੰ ਮਿਲਦੀ ਸੀਗੀ?
ਮੈਮ, ਉਹ ਬਹੁਤ ਹੀ ਨਰਮ ਸੁਭਾਅ ਦੇ ਐਕਟਰ ਸੀ, ਬਹੁਤ ਹੀ ਜ਼ਿਆਦਾ, ਅਤੇ ਛੋਟੇ ਬੰਦੇ ਨੂੰ ਜਿਵੇਂ ਮੈਂ ਕਿ ਮੇਰੇ ਵਰਗੇ ਨੇ ਕੰਮ ਕਰਨਾ ਸੀ ਉਹਨਾਂ ਨਾਲ, ਤਾਂ ਉਹਨਾਂ ਦੀ ਬਾਂਹ ਫੜ ਕੇ ਖੜ੍ਹਾ ਕਰਨ ਵਾਲੇ ਐਕਟਰ ਸੀਗੇ ਇੱਕ ਉਹ।
ਫਿਲਮ ਇੰਡਸਟਰੀ ਫਿਲਮ ਇੰਡਸਟਰੀ ਦੇ ਨਾਲ ਕਾਫੀ ਜ਼ਿਆਦਾ ਗਾਣੇ ਜਿਹੜੇ, ਫਿਲਮਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਆਈਆਂ ਹੋਈਆਂ ਨੇ, ਬਹੁਤ ਹੀ ਜ਼ਿਆਦਾ ਫੇਮਸ ਰਹੀਆਂ ਨੇ, ਚਾਹੇ ਉਹ ਜੱਟ ਐਂਡ ਜੂਲੀਅਟ ਹੋਵੇ ਜਾਂ ਫਿਰ ਡੈਡੀ ਕੂਲ ਮੁੰਡੇ ਫੂਲ ਹੋਵੇ, ਅਜਿਹੀਆਂ ਫਿਲਮਾਂ ਜਿਹੜੀਆਂ ਨੇ ਹਮੇਸ਼ਾ ਸੁਪਰ ਹਿੱਟ ਦਿੱਤੀਆਂ ਨੇ ਉਹਨਾਂ ਨੇ।
ਹਾਂ ਹਾਂਜੀ ਹਾਂਜੀ। ਬੇਖਬਰਾਂ ਤਾਂ ਚੱਲੀਏ ਵਰਗੀਆਂ ਫਿਲਮਾਂ ਕੀਤੀਆਂ ਉਹਨਾਂ ਨੇ, ਬਹੁਤ ਵਧੀਆ ਵਧੀਆ ਫਿਲਮਾਂ, ਅਤੇ ਬਹੁਤ ਹੀ ਮਾੜੀ ਖਬਰ ਆ ਪੰਜਾਬੀ ਇੰਡਸਟਰੀ ਲਈ ਇਹ।
ਸੋ ਠੀਕ ਹੈ, ਵਧੇਰੀ ਜਾਣਕਾਰੀ ਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਵੱਡਾ ਸਰਾਉ। ਸੋ ਹਰ ਜਗ੍ਹਾ ਤੇ ਜਿਹੜਾ ਅੱਜ ਪੰਜਾਬੀ ਇੰਡਸਟਰੀ ਨੂੰ ਵੱਡਾ ਝਟਕਾ ਜਿਹੜਾ ਮਿਲਿਆ ਹੈ, ਕਿਉਂਕਿ ਮਸ਼ਹੂਰ ਅਦਾਕਾਰ ਜਿਹੜੇ ਨੇ ਉਹ ਅੱਜ ਜਸਵਿੰਦਰ ਭੱਲਾ ਜੀ ਅੱਜ ਸਾਡੇ ਵਿੱਚ ਨਹੀਂ ਰਹੇ ਨੇ, ਜਿਸ ਨੂੰ ਵੇਖਦੇ ਹੋਏ ਪਰਿਵਾਰ ਵੱਲੋਂ ਵੀ ਜਿਹੜਾ ਕੋਈ ਜਾਣਕਾਰੀ ਅਜੇ ਜਸਵਿੰਦਰ ਸਿੰਘ ਭੱਲਾ ਨੂੰ ਲੈ ਕੇ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ ਜਾ ਰਹੀ, ਕਿਉਂਕਿ ਅੱਜ ਉਹ ਫਾਨੀ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਜਿਸ ਨੂੰ ਵੇਖਦੇ ਹੋਏ ਹਰ ਪਾਸੇ ਦੁੱਖ ਦੀ ਲਹਿਰ ਜਿਹੜੀ ਉਹ ਅੱਜ ਪੰਜਾਬੀ ਇੰਡਸਟਰੀ ਦੇ ਵਿੱਚ ਦੇਖਣ ਨੂੰ ਮਿਲੀ ਹੈ। ਪਰ ਮੈਨੂੰ ਲੱਗਦਾ ਕਿ ਅੱਜ ਪੂਰੇ ਪੰਜਾਬ ਨਹੀਂ, ਹਰ ਜਗ੍ਹਾ ਤੇ ਜਿਹੜੀ ਉਹ ਦੁੱਖ ਦੀ ਲਹਿਰ ਪੰਜਾਬੀ ਇੰਡਸਟਰੀ ਦੇ ਅਦਾਕਾਰ ਜਸਵਿੰਦਰ ਸਿੰਘ ਭੱਲਾ ਨੂੰ ਲੈ ਕੇ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜਿਹੜੇ ਨੇ ਮਨਪਸੰਦ ਕਿਰਦਾਰ ਜਿਹੜਾ ਲੋਕਾਂ ਦਾ ਰਿਹਾ ਹੈ ਜਸਵਿੰਦਰ ਸਿੰਘ ਭੱਲਾ ਦਾ। ਤੇ ਉੱਥੇ ਹੀ ਦੱਸਦੀ ਕਿ ਜਸਵਿੰਦਰ ਸਿੰਘ ਭੱਲਾ ਨੂੰ ਹਰ ਪਾਸੇ ਜਿਹੜਾ ਹੈ ਉਹਨਾਂ ਦੇ ਕਿਰਦਾਰ ਨੂੰ, ਉਹਨਾਂ ਦੇ ਡਾਇਲੋਗਸ ਹੋਣ, ਚਾਹੇ ਉਹਨਾਂ ਦੇ ਪਿਆਰੀਆਂ ਪਿਆਰੀਆਂ ਗੱਲਾਂ ਹੋਣ, ਉਹ ਹਰ ਕਿਸੇ ਦੇ ਮਨ ਨੂੰ ਜਿਹੜੀਆਂ ਉਹ ਭਾਉਂਦੀਆਂ ਸੀਗੀਆਂ, ਜਿਸ ਨੂੰ ਵੇਖਦੇ ਹੋਏ ਅਚਾਨਕ ਕਿਸੇ ਕਲਾਕਾਰ ਦਾ ਚਲੇ ਜਾਣਾ ਉਹ ਜ਼ਿਆਦਾ ਦੁੱਖ ਦਿੰਦਾ ਹੈ, ਜੋ ਕਿ ਲੋਕਾਂ ਦੇ ਕਾਫੀ ਜ਼ਿਆਦਾ ਕਰੀਬ ਰਹੇ ਹੋਣ, ਲੋਕਾਂ ਦੇ ਨਾਲ ਜੁੜੇ ਰਹੇ ਹੋਣ, ਲੋਕਾਂ ਦੇ ਨਾਲ ਉਹਨਾਂ ਨੂੰ ਖੁਸ਼ ਕਰਦੇ ਰਹੇ ਹੋਣ। ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ ਸੇਠੀ, ਕੀ ਕੁਝ ਜਾਣਕਾਰੀ ਹੈ? ਜਸਵਿੰਦਰ ਸਿੰਘ ਭੱਲਾ ਦਾ ਦੇਹਾਂਤ ਹੋਇਆ, ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸੀਗੇ ਉਹ।
ਬਿਲਕੁਲ ਮਨਪ੍ਰੀਤ, ਦੱਸਣਾ ਚਾਹਾਂਗਾ ਕਿ ਅਗਰ ਜਸਵਿੰਦਰ ਸਿੰਘ ਭੱਲਾ ਹੋਰਾਂ ਦੀ ਗੱਲ ਕਰੀਏ ਤੇ ਪੰਜਾਬੀ ਇੰਡਸਟਰੀ ਦੇ ਵਿੱਚ ਉਹਨਾਂ ਨੇ ਬੜਾ ਨਾਮ ਕਮਾਇਆ ਤੇ ਬਿਲਕੁਲ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ ਤੇ ਕਾਫੀ ਦੁੱਖ ਲੱਗਿਆ ਉਹਨਾਂ ਨੂੰ। ਬਹੁਤ ਸੀਆਂ ਫਿਲਮਾਂ ਉਹਨਾਂ ਨੇ ਜਿਹੜੀਆਂ ਹੈ ਕੀਤੀਆਂ ਸਨ ਤੇ ਬਿਲਕੁਲ ਅੱਜ ਜਿਹੜਾ ਹੈ ਉਹਨਾਂ ਦਾ ਨਿਧਨ ਹੋਇਆ। ਹਾਲਾਂਕਿ ਪਰਿਵਾਰ ਤੋਂ ਜੋ ਜਾਣਕਾਰੀ ਹਾਲਾਂਕਿ ਜੋ ਮਿਲ ਰਹੀ ਹੈ ਤੇ ਉਹਦੇ ਹਿਸਾਬ ਨਾਲ ਕੱਲ੍ਹ ਜਿਹੜਾ ਹੈ ਬਿਲਕੁਲ ਸੰਸਕਾਰ ਕੀਤਾ ਜਾਵੇਗਾ ਤੇ ਹੁਣ ਕਾਫੀ ਵੱਡਾ ਜਿਹੜਾ ਹੈ ਝਟਕਾ ਪੰਜਾਬੀ ਇੰਡਸਟਰੀ ਨੂੰ ਲੱਗਿਆ ਹੈ। ਪੰਜਾਬੀ ਇੰਡਸਟਰੀ ਦੇ ਵਿੱਚ ਵੀ ਸ਼ੋਕ ਦੀ ਲਹਿਰ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਉਹਨਾਂ ਦਾ ਫੇਜ਼ ਸੱਤ ਦੇ ਵਿੱਚ ਘਰ ਸੀਗਾ ਤੇ ਅਗਰ ਫੇਜ਼ ਸੱਤ ਦੇ ਨਿਵਾਸ ਦੀ ਗੱਲ ਕਰੀਏ, ਉੱਥੇ ਸਵੇਰ ਤੋਂ ਹੀ ਜਿਹੜੇ ਨੇ ਉੱਥੇ ਜਿਹੜੇ ਉਹਨਾਂ ਦੇ ਆਪਣਾ ਫੈਨਸ ਵੀ ਕਹਿ ਸਕਦੇ ਆ ਤੇ ਜਿਹੜੇ ਨਾਲ ਹੀ ਉਹਨਾਂ ਦੇ ਜਿਹੜੇ ਕਰੀਬੀ ਦੋਸਤ ਸੀਗੇ ਉਹ ਵੀ ਉੱਥੇ ਪਹੁੰਚ ਰਹੇ ਨੇ। ਜੀ
ਤੇ ਇਸ ਦੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਰਾਤ ਅੱਠ ਤੋਂ ਨੌ ਵਜੇ ਦੇ ਕਰੀਬ ਜਿਹੜਾ ਹੈ ਉਹਨਾਂ ਨੇ ਖਾਣਾ ਖਾਧਾ, ਇਸ ਤੋਂ ਬਾਅਦ ਉਹਨਾਂ ਦੀ ਤਬੀਅਤ ਜਿਹੜੀ ਉਹ ਢਿੱਲੀ ਮੱਠੀ ਹੋ ਗਈ।
ਹਾਲਾਂਕਿ ਬਿਲਕੁਲ ਅਗਰ ਸੋਰਸਿਸ ਦੀ ਗੱਲ ਕਰੀਏ, ਉਹਨਾਂ ਦੇ ਹਵਾਲੇ ਤੋਂ ਇਸ ਤਰ੍ਹਾਂ ਦੀ ਖਬਰ ਆ ਰਹੀ ਹੈ ਕਿ ਰਾਤ ਉਹਨਾਂ ਨੇ ਰੋਟੀ ਖਾਧੀ ਸੀ, ਉਸ ਤੋਂ ਬਾਅਦ ਇੱਕਦਮ ਜਿਹੜੀ ਉਹਨਾਂ ਦੀ ਤਬੀਅਤ ਜਿਹੜੀ ਹੈ ਖਰਾਬ ਹੋਈ ਹੈ।
ਜੀ ਅਮਿਤ,
ਹਾਲਾਂਕਿ ਕੋਈ ਪਰਿਵਾਰਿਕ ਦੇ ਨਾਲ ਪਰਿਵਾਰ ਨੇ ਹਾਲੇ ਕੋਈ ਜਿਹੜੀ ਹੈ ਮੀਡੀਆ ਦੇ ਨਾਲ ਆ ਕੇ ਕੋਈ ਰੂਬਰੂ ਜਿਹੜੀ ਹੈ ਗੱਲ ਨਹੀਂ ਕੀਤੀ ਕਿ ਕੀ ਕਾਰਨ ਸੀਗਾ। ਸੋਰਸਿਸ ਦੇ ਹਵਾਲੇ ਤੋਂ ਇਸ ਤਰ੍ਹਾਂ ਦੀ ਖਬਰ ਹੈ। ਜੀ।
ਵਧੇਰੀ ਜਾਣਕਾਰੀ ਦੇ ਲਈ ਅਮਿਤ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਕਿਹਾ ਜਾ ਰਿਹਾ ਸੀਗਾ ਕਿ ਸੋ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਜਸ਼ਨ ਗਿੱਲ ਜੁੜ ਚੁੱਕੇ ਨੇ। ਜਸ਼ਨ ਗਿੱਲ, ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਅੱਜ ਦੇਖਣ ਨੂੰ ਮਿਲ ਰਹੀ ਹੈ, ਜਸਵਿੰਦਰ ਸਿੰਘ ਭੱਲਾ ਜਿਹੜੇ ਨੇ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ।
ਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ANB ਨਿਊਜ਼ ਦਾ।
ਜੀ
ਜੀ ਬਿਲਕੁਲ, ਇੱਕ ਝਟਕੇ ਵਾਲੀ ਗੱਲ ਸੀ ਜਦੋਂ ਸਵੇਰੇ ਆਪਾਂ ਨੂੰ ਇਸ ਚੀਜ਼ ਦੇ ਬਾਰੇ ਪਤਾ ਲੱਗਿਆ ਤੇ ਇੱਕ ਵਾਰ ਲਈ ਤੇ ਯਕੀਨ ਨਹੀਂ ਸੀ ਹੋ ਰਿਹਾ, ਪਰ ਜਦੋਂ ਫਿਰ ਚੀਜ਼ਾਂ ਗੱਲਾਂ ਬਾਤਾਂ ਹੋਈਆਂ ਤੇ ਪਤਾ ਲੱਗਿਆ ਕਿ ਖਬਰ ਸੱਚੀ ਹੈ, ਤੇ ਇੱਕ ਵਾਰ ਲਈ ਸਾਰੀ ਇੰਡਸਟਰੀ ਦੇ ਵਿੱਚ ਵੀ ਗੱਲ ਕਰ ਲਈਏ ਤੇ ਬੜੇ ਦੁੱਖ ਦੀ ਗੱਲ ਜਿਹੜੀ ਲੱਗ ਰਹੀ ਹੈ ਇਸ ਟਾਈਮ ਤੇ।
ਸੋ ਹਮ ਜੀ ਜੀ ਜਸ਼ਨ, ਅਚਾਨਕ ਖਬਰ ਮਿਲਣਾ ਇੱਕ ਹਰ ਇੱਕ ਲਈ ਬਹੁਤ ਹੀ ਦੁਖਦਾਈ ਦੀ ਗੱਲ ਹੈ। ਹਰ ਕੋਈ ਯਕੀਨ ਨਹੀਂ ਕਰੇਗਾ। ਅਚਾਨਕ ਕਿਸੇ ਮਨਪਸੰਦ ਕਲਾਕਾਰ ਦਾ ਜਿਹੜਾ ਉਹ ਦੇਹਾਂਤ ਹੋ ਜਾਣਾ ਤੇ ਹਰ ਕਿਸੇ ਦੇ ਦਿਮਾਗ ਨੂੰ ਸਦਮੇ ਦੀ ਤਰ੍ਹਾਂ ਲੱਗਦਾ ਹੈ।
ਜੀ, ਅਤੇ ਸਭ ਤੋਂ ਵੱਡੀ ਗੱਲ ਇਹ ਸੀ ਕਿ ਹਲੇ ਤੱਕ ਮਤਲਬ ਜੇ ਅਸੀਂ ਗੱਲ ਕਰੀਏ ਤਾਂ ਜਿਹੜੇ ਨਜ਼ਦੀਕੀ ਲੋਕ ਸੀਗੇ ਉਹਨਾਂ ਨੂੰ ਫਿਰ ਵੀ ਪਤਾ ਸੀਗਾ ਕਿ ਥੋੜ੍ਹਾ ਜਿਹਾ ਤਬੀਅਤ ਠੀਕ ਨਹੀਂ ਸੀ ਚੱਲ ਰਹੀ ਉਹਨਾਂ ਦੀ, ਪਰ ਅਦਰਵਾਈਜ਼ ਜੇ ਗੱਲ ਕਰੀਏ ਤਾਂ ਨੋਰਮਲ ਲੋਕਾਂ ਦੇ ਤਾਂ I think ਇੱਦਾਂ ਦੀ ਕੋਈ ਚੀਜ਼ ਦਿਮਾਗ 'ਚ ਵੀ ਨਹੀਂ ਸੀ ਆਉਂਦੀ। ਤੇ ਜਦੋਂ ਖਬਰ ਆਈ ਹੈ ਤੇ ਜਿਹੜੇ ਜ਼ਿਆਦਾਤਰ ਰਿਐਕਸ਼ਨ ਤੋਂ ਇਹੀ ਆਏ ਨੇ ਲੋਕਾਂ ਦੇ ਕਿ ਨਹੀਂ, ਇਹ ਹੋ ਨਹੀਂ ਸਕਦਾ, ਇਹ ਸ਼ਾਇਦ ਕਿਸੇ ਨੇ ਝੂਠੀ ਖਬਰ ਫੈਲਾਈ ਗਈ ਹੈ ਜਾਂ ਇੱਦਾਂ ਦੀ ਕੋਈ ਚੀਜ਼ ਹੋਈ ਹੈ, ਕਿਉਂਕਿ ਬੀਇੰਗ ਐਨ ਆਰਟਿਸਟ ਹੀ ਨਹੀਂ, ਬੀਇੰਗ ਐਨ ਹਿਊਮਨ ਬੀਇੰਗ ਕਮਾਲ ਦੇ ਸਨ ਜਸਵਿੰਦਰ ਜੀ।
ਜੀ
ਤੇ ਜਿਹਨਾਂ ਵੀ ਜਿਹੜਾ ਵੀ ਬੰਦਾ ਉਹਨਾਂ ਨੂੰ ਪਹਿਲੀ ਵਾਰ ਮਿਲਦਾ ਸੀ ਕਦੇ ਮਹਿਸੂਸ ਹੀ ਨਹੀਂ ਸੀ ਕਰਵਾਉਂਦੇ ਕਿ ਉਹਨਾਂ ਨੂੰ ਪਹਿਲੀ ਵਾਰ ਮਿਲ ਰਹੇ ਨੇ ਜਾਂ ਇੰਨੇ ਵੱਡੇ ਆਰਟਿਸਟ ਨੇ। ਬਹੁਤ ਹੰਬਲ ਤੇ ਮਤਲਬ ਕਮਾਲ ਦੇ ਕਿਰਦਾਰ ਦੇ ਮਾਲਕ ਸੀ। ਸੋ ਮੈਨੂੰ ਲੱਗਦਾ ਕਿ ਹੁਣ ਇਸ ਤੋਂ ਬਾਅਦ ਵੀ ਲੋਕ ਉਹ ਯਾਦ ਰੱਖਣਗੇ ਕਿ ਉਹ ਕਿਸ ਤਰੀਕੇ ਨਾਲ ਉਹਨਾਂ ਨੇ ਜ਼ਿੰਦਗੀ ਬਤੀਤ ਕੀਤੀ ਹੈ, ਕਿੰਨੇ ਡਾਊਨ ਟੂ ਅਰਥ ਰਹੇ ਨੇ।
ਤੇ ਇਸ ਦੇ ਨਾਲ ਹੀ ਉਹਨਾਂ ਦੀ ਫਿਲਮਾਂ ਨੂੰ ਕਿਉਂਕਿ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਸੀਗਾ, ਮਨਪਸੰਦ ਕਿਰਦਾਰ ਸੀਗੇ ਉਹ ਸਾਰਿਆਂ ਦੇ, ਤੇ ਇਸ ਦੇ ਨਾਲ ਹੀ ਜ਼ਾਹਿਰ ਜਿਹੀ ਗੱਲ ਹੈ ਕਿ ਉਹਨਾਂ ਨੂੰ ਫਿਲਮਾਂ ਦੇ ਜ਼ਰੀਏ ਜਿਹੜਾ ਹੈ ਹਰ ਕਿਸੇ ਨੂੰ ਯਾਦ ਰੱਖਣਾ ਹੈ।
ਬਿਲਕੁਲ ਬਿਲਕੁਲ। ਅਸਲ 'ਚ ਉਹ ਕਿਰਦਾਰ ਜਿਹੜੇ I think ਉਹਨਾਂ ਨੇ ਨਿਭਾ ਤੇ ਉਹ ਨਿਭਾਉਣੇ ਬੜੇ ਮੁਸ਼ਕਿਲ। ਮੈਨੂੰ ਲੱਗਦਾ ਨਹੀਂ ਕਿ ਉਸ ਤਰੀਕੇ ਨਾਲ ਕੋਈ ਹੋਰ ਕਿਰਦਾਰ ਜਾਂ ਉਹ ਉਸ ਤਰੀਕੇ ਦਾ ਹੋਰ ਕੋਈ ਆਰਟਿਸਟ ਪਲੇ ਕਰ ਸਕਦਾ ਜਿਸ ਤਰੀਕੇ ਦੇ ਕਿਰਦਾਰ ਉਹਨਾਂ ਨੇ ਹੁਣ ਤੱਕ ਪਲੇ ਕੀਤੇ ਨੇ। ਤੇ ਇੱਕ ਬੀਇੰਗ ਐਨ ਆਰਟਿਸਟ ਵੀ ਸਾਡੇ ਲਈ ਇੰਸਪੀਰੇਸ਼ਨ ਰਹੇ ਨੇ। ਅਸੀਂ ਹਮੇਸ਼ਾ ਤੋਂ ਫੋਲੋ ਕਰਦੇ ਰਹੇ ਹਾਂ ਕਿ ਅਸੀਂ ਉਸ ਤਰੀਕੇ ਦਾ ਕੰਮ ਕਰ ਸਕੀਏ, ਉਹਦੇ ਨੇੜੇ ਪਹੁੰਚ ਸਕੀਏ ਕਿਸੇ ਤਰੀਕੇ ਨਾਲ, ਜਿਸ ਤਰੀਕੇ ਦਾ ਕੰਮ ਹੁਣ ਤੱਕ ਉਹ ਕਰਦੇ ਆਏ ਨੇ। ਸੋ ਬਹੁਤ ਦੁੱਖ ਵਾਲੀ ਗੱਲ ਹੈ ਜੀ ਕਿ ਇੱਕ ਵੱਡਾ ਘਾਟਾ ਜੋ ਮੈਨੂੰ ਲੱਗਦਾ ਕਿ ਸ਼ਾਇਦ ਪੂਰਾ ਨਹੀਂ ਹੋਣਾ ਕਿਸੇ ਵੀ ਤਰੀਕੇ ਨਾਲ, ਜੋ ਅੱਜ ਪੈ ਗਿਆ।
ਜਸ਼ਨ, ਡਾਇਬਟੀਜ਼ ਤੋਂ ਮਰੀਜ਼ ਵੀ ਜਿਹੜੇ ਨੇ ਉਹ ਦੱਸੇ ਜਾ ਰਹੇ ਸੀਗੇ, ਕਿਉਂਕਿ ਦਿਲ ਦੀ ਦਿੱਕਤ ਵੀ ਜਿਹੜੀ ਉਹਨਾਂ ਨੂੰ ਆਈ ਸੀਗੀ, ਤਾਂ ਅਜਿਹੀਆਂ ਖਬਰਾਂ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਸੀਗੀਆਂ ਕਿ ਢਿੱਲੇ ਮੱਠੇ ਹੋ ਜਾਂਦੇ ਨੇ, ਹਸਪਤਾਲ ਜਾਂਦੇ ਨੇ, ਫਿਰ ਉਹ ਠੀਕ ਹੋ ਕੇ ਆ ਜਾਂਦੇ ਨੇ, ਪਰ ਅਚਾਨਕ ਇਹ ਖਬਰ ਮਿਲਣਾ ਤਾਂ ਹਰ ਕਿਸੇ ਲਈ ਬਹੁਤ ਵੱਡੀ ਗੱਲ ਹੈ।
ਜੀ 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 ਅਸਲ 'ਚ ਡਾਇਬਟਿਕ ਤਾਂ ਚਲੋ ਲੰਬੇ ਸਮੇਂ ਤੋਂ ਸਾਨੂੰ ਪਤਾ ਹੀ ਸੀਗਾ, ਉਹਦੇ ਕਰਕੇ ਤਬੀਅਤ ਕਈ ਵਾਰ ਉਹਨਾਂ ਦੀ ਔਨ ਸੈਟ ਵੀ ਅਸੀਂ ਦੇਖਿਆ ਸੀ ਉਹ ਥੋੜ੍ਹਾ ਜ਼ਿਆਦਾ ਡਾਊਨ ਹੋ ਜਾਂਦੇ ਸੀਗੇ, ਬਟ ਨਾਲ ਨਾਲ ਇਲਾਜ ਚੱਲਦਾ ਕਰਕੇ ਉਹ ਨੋਰਮਲੀ ਸਾਨੂੰ ਇਹ ਹੁੰਦਾ ਸੀਗਾ ਕਿ ਠੀਕ ਹੋ ਜਾਂਦੇ ਆ, ਓਕੇ ਆ। ਸਾਨੂੰ ਮਤਲਬ ਇੱਦਾਂ ਦੀ ਚੀਜ਼ ਤਾਂ ਕਦੇ ਦਿਮਾਗ 'ਚ ਵੀ ਨਹੀਂ ਸੀ ਆਉਂਦੀ। ਈਵਨ ਰੀਸੈਂਟ ਕੱਲ੍ਹ ਦੀ ਗੱਲ ਕਰੀਏ ਤੇ ਕੱਲ੍ਹ ਅਸੀਂ ਕਿਸੇ ਜਗ੍ਹਾ ਤੇ ਸੀਗੇ, ਬੈਠੇ ਸੀਗੇ ਤੇ ਅਸੀਂ ਇੱਦਾਂ ਹੀ ਗੱਲ ਕਰ ਰਹੇ ਸੀਗੇ ਕਿ ਯਾਰ ਜ਼ਿਆਦਾ ਵੀਕ ਹੋ ਗਏ ਨੇ ਭੱਲਾ ਸਾਹਿਬ ਹੁਣ ਨਾ, ਮਤਲਬ ਉਹਨਾਂ ਫੇਸ ਕਾਫੀ ਲੱਗ ਰਿਹਾ ਸੀਗਾ ਕਿ ਉਹ ਬਿਮਾਰ ਲੱਗ ਰਹੇ ਨੇ, ਫੇਸ ਦੇ ਉੱਤੇ ਵੀ ਚੀਜ਼ ਝਲਕ ਰਹੀ ਸੀਗੀ ਕੁਛ ਸਮੇਂ ਤੋਂ। ਤੇ ਬਟ ਸਾਨੂੰ ਅਸੀਂ ਕੱਲ੍ਹ ਵੀ ਇਹੀ ਗੱਲਾਂ ਕਰ ਰਹੇ ਸੀ ਕਿ ਯਾਰ ਛੇਤੀ ਦੇ ਠੀਕ ਹੋ ਕੇ ਆਉਣ ਵਾਪਸ, ਦੁਬਾਰਾ ਮਿਲੀਏ, ਗੱਲਾਂ ਬਾਤਾਂ ਕਰੀਏ। ਬਟ ਅਚਾਨਕ ਫਿਰ ਸਵੇਰੇ ਇੱਦਾਂ ਦੀ ਖਬਰ ਆ ਜਾਂਦੀ ਹੈ ਤੇ ਸਮਝ ਹੀ ਨਹੀਂ ਆ ਰਿਹਾ ਸੀਗਾ ਕਿ ਇਸ ਚੀਜ਼ ਨੂੰ ਮਤਲਬ ਮੰਨਿਆ ਕਿਵੇਂ ਜਾਵੇ, ਕਿਉਂਕਿ ਹਲੇ ਤੱਕ ਵੀ ਜੇ ਗੱਲ ਕਰੀਏ ਤਾਂ ਮੰਨਣ 'ਚ ਨਹੀਂ ਆ ਰਹੀ ਇਹ ਚੀਜ਼ ਕਿ ਹੁਣ ਉਹ ਨਹੀਂ ਹੈਗੇ ਸਾਡੇ 'ਚ।
ਤਾਂ ਵਿਸ਼ਵਾਸ ਕਰਨਾ ਜਸ਼ਨ ਬਹੁਤ ਮੁਸ਼ਕਿਲ ਹੈ, ਕਿਉਂਕਿ ਮਨਪਸੰਦ ਕਿਰਦਾਰ ਜਿਹੜਾ ਰਿਹਾ ਹੋਵੇ, ਮਨਪਸੰਦ ਆਰਟਿਸਟ ਜਿਹੜਾ ਰਿਹਾ ਹੋਵੇ, ਉਹਨਾਂ ਦਾ ਅਚਾਨਕ ਚਲੇ ਜਾਣਾ ਹਰ ਕਿਸੇ ਦੇ ਲਈ ਇੱਕ ਸ਼ੌਕਿੰਗ ਨਿਊਜ਼ ਹੈ। ਸੋ ਵਧੇਰੀ ਜਾਣਕਾਰੀ ਦੇ ਲਈ ਜਸ਼ਨ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।